ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਮੋਡਾਲ ਮਸਲੀਨ, ਜਿਹਦੀ ਤੁਹਾਡੀ ਰਹਿੰਦੀ ਹੈ ਹਾਈ ਡਿਮਾਂਡ, ਰੇਟ ਰਹਿੰਦਾ ਹੈ ਬਹੁਤ ਹੀ ਰੀਜ਼ਨੇਬਲ ਤੇ ਚੀਜ਼ ਹੁੰਦੀ ਹੈ ਇੱਕ ਨੰਬਰ। ਫੈਬਰਿਕ ਦੱਸਾਂਗੀ ਪੂਰਾ, ਬਿਨਾਂ ਲਾਈਨਿੰਗ ਤੋਂ ਬਣੂਗੇ, ਪਾਰਟੀ ਵੇਅਰ ਸੂਟ ਐਨ ਵਧੀਆ, ਅੰਦਰ ਬਾਹਰ ਪਾਣ ਦੇ ਕੋਈ ਕੰਪਲੇਂਟ ਨਹੀਂ ਹੈ। ਆਰਾਮ ਨਾਲ ਧੋ ਪਾਓ, ਚਾਹੇ ਤੁਸੀਂ ਵਿਆਹ ਸ਼ਾਦੀਆਂ ਤੇ ਗਿਫਟ ਦੇਣੇ ਆ ਅੱਛੇ ਸੂਟ, ਜੋ 1500 1800 ਰੁਪਏ ਦੇ ਵਿੱਚ ਕੈਟਲੌਗ ਆਂਦੀ ਹੈ, ਸਿਰਫ ਔਰ ਸਿਰਫ 1190 ਰੁਪਏ ਦੇ ਵਿੱਚ ਆਪਾਂ ਰਿਪੀਟ ਟੂ ਰਿਪੀਟ ਕੈਟਲੌਗਸ ਲੈ ਕੇ ਆ ਰਹੇ ਹਾਂ। ਸਿਰਫ ਡਿਜ਼ਾਈਨ ਥੋੜਾ ਜਿਹਾ ਚੇਂਜ ਕਰ ਰਹੇ ਹਾਂ, ਚੀਜ਼ ਸੇਮ ਉਹੀ ਆ ਰਹੀ ਹੈ। ਹੁਣ ਅੱਜ ਜਿਹੜੇ ਸੈੱਟ ਆਏ ਆ ਆਪਣੇ ਕੋਲ, ਕਿੰਨੇ ਆਏ ਆ ਜੀ? 12 ਸੈੱਟ ਆਏ ਆ ਪੂਰੇ, ਠੀਕ ਹੈ, 6, 8, 10, 12। ਤੇ ਜਿਹੜਾ ਇਹ ਵਾਲਾ ਸੂਟ ਆ, ਇਹ ਜਿਹੜੇ ਪਹਿਲਾਂ ਆਏ ਸੀ ਆਪਣੇ ਕੋਲ 9-10 ਸੈੱਟ, ਉਹਦੇ ਵਿੱਚੋਂ ਇੱਕ ਰੰਗ ਬਚਿਆ ਹੋਇਆ ਸਿਰਫ ਇਹ ਕਲਰ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਵਾਂਗੀ। ਤੇ ਰਾਮਟੈਕਸ ਦਾ ਜਿਹੜੀ ਤੁਹਾਡੀ ਰਹਿੰਦੀ ਹੈ ਹਾਈ ਡਿਮਾਂਡ, ਕੱਲ ਵੀ ਇਹਦੇ ਕਿੰਨੇ ਸੈੱਟ ਫੇਰ ਆਏ ਆ, ਅੱਜ ਇੱਕ ਵਾਰੀ ਹੋਰ ਦੇ ਦੂੰਗੀ ਕਿਉਂਕਿ ਹੁਣੇ ਲਾਸਟ ਵੀਡੀਓ ਰਹੂਗੀ ਜੀ, ਆਪਾਂ ਨੇ ਸਾਰਾ ਸਟਾਕ ਮੰਗਵਾ ਲਿਆ, ਠੀਕ ਆ। ਹੁਣ ਦੇਖੋ ਆਪਣਾ ਸਭ ਤੋਂ ਪਹਿਲਾਂ 1190 ਵਾਲਾ ਸੂਟ, ਨੰਬਰ ਰਹੇਗਾ 1। ਦੇਖੋ ਜੀ ਐਮਬਰਾਇਡਰੀ ਨੇੜੇ ਤੋਂ ਦਿਖਾਓ, ਵੀ ਗਲਾ ਬਣਿਆ ਵਾ ਪੂਰਾ ਥ੍ਰੈਡ ਦੇ ਨਾਲ, ਬਿਲਕੁਲ ਥ੍ਰੈਡ ਦੇ ਨਾਲ, ਉੱਪਰ ਆਊਟਲਾਈਨਿੰਗ ਹੈ ਬਿਲਕੁਲ ਪਾਣੀ ਗੋਲਡਨ ਦੀ, ਠੀਕ ਹੈ ਜੀ। ਬੜਾ ਸੋਹਣਾ ਜਿਹਾ ਪ੍ਰਿੰਟ ਆ, ਫਰੋਜੀ ਕਲਰ, ਹੈਮਿੰਗ ਪਾਰਟ ਤੇ ਲੇਸ ਹੈ, ਫੁੱਲ ਕੱਪੜਾ ਆ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਵਾਂਗੇ ਇਹਦੀ ਬਾਟਮ। ਬਾਟਮ ਦਾ ਕੱਪੜਾ ਕਿੰਨਾ ਆ, ਪੂਰਾ ਡਬਲ ਟੋਨ ਸ਼ਾਈਨ ਹੁੰਦੀ ਹੈ, ਮੋਡਾਲ ਮਸਲੀਨ ਹੈ ਜੀ ਇਹ, ਡਬਲ ਟੋਨ, ਠੀਕ ਹੈ, ਹੁੰਦਾ ਇਹਦੇ ਵਿੱਚ ਫੈਬਰਿਕ। ਇਹਨੂੰ ਲਾਈਨਿੰਗ ਨਹੀਂ ਲੱਗਣੀ ਬਸ, ਨਾ ਸਲਵਾਰ ਨੂੰ ਨਾ ਸ਼ਰਟ ਨੂੰ। 2 2.75 ਮੀਟਰ ਦਾ ਬਾਟਮ ਹੈ ਜੀ, ਠੀਕ ਹੈ। ਇਹ ਸ਼ਰਟ ਹੈ, ਨੰਬਰ ਰਹੇਗਾ 1। ਇਹ ਮਿਲੇਗਾ ਇਸ ਪੀਸ ਦਾ ਦੁਪੱਟਾ, ਲੰਬਾਈ ਚੌੜਾਈ ਤੁਹਾਡੀ ਫੁੱਲ ਆ, ਠੀਕ ਹੈ। ਇਹ ਮਿਲੇਗਾ ਜੀ ਇਹਦਾ ਦੁਪੱਟਾ, ਖੂਬ ਲੰਬਾ ਚੌੜਾ, ਬੜਾ ਸੋਹਣਾ ਲਾਈਟ weight muslin ਦਾ ਦੁਪੱਟਾ ਡਿਜੀਟਲ ਦੇ ਵਿੱਚ, ਠੀਕ ਹੈ। ਨੰਬਰ ਰਹੇਗਾ 1, ਰੇਟ ਰਹੇਗਾ 1190 ਰੁਪਏ। ਜਿਹੜਾ ਆ ਰਿਹਾ ਸਮਝ, ਫਟਾਫਟ ਕਰਾ ਲੈਣਾ ਹੈ ਬੁੱਕ। ਜੇ ਪੂਰਾ ਸੈੱਟ ਲੈਣਾ ਆ ਤਾਂ ਪੂਰਾ ਸੈੱਟ ਵੀ ਤੁਸੀਂ ਪਰਚੇਸ ਕਰ ਸਕਦੇ ਆ। ਫਿਲਹਾਲ ਮੇਰੇ ਕੋਲ ਸਿਰਫ 12 ਸੈੱਟ ਹੈ, ਠੀਕ ਹੈ ਜੀ। ਨੰਬਰ ਰਹੇਗਾ 1। ਕਲਰ ਦੇਖ ਲਓ ਹੁਣ, ਰੈੱਡ ਕਲਰ ਹੈ ਬਿਲਕੁਲ। ਨਹੀਂ, ਦੁਪੱਟਾ ਖੋਲ ਦੇ, ਖੋਲ ਦੇ, ਦੁਪੱਟਾ ਖੋਲ ਦੇ ਮੋਨਾ। ਲੋ ਜੀ, ਨੰਬਰ ਰਹੇਗਾ 2, ਬਿਲਕੁਲ ਰੈੱਡ ਕਲਰ ਹੁੰਦਾ ਜਿਹੜਾ ਹੈ ਨਾ, ਜ਼ੈਡ ਬਲੈਕ ਨਹੀਂ, ਰੈੱਡ ਕਲਰ, ਬਿਲਕੁਲ ਰੈੱਡ ਕਲਰ, ਬਹੁਤ ਪਿਆਰਾ ਜਿਹਾ ਡਿਜੀਟਲ ਪ੍ਰਿੰਟਿੰਗ ਗਲਾ ਬਣਿਆ ਵਾ। ਨੰਬਰ 2, ਇਹ ਰਹੇਗਾ ਇਸ ਪੀਸ ਦਾ ਦੁਪੱਟਾ। ਕਿਹੋ ਜਿਹਾ ਰੰਗ ਆ ਰਿਹਾ ਭਾਵਨਾ? ਬਿਲਕੁਲ ਰੈੱਡ, ਠੀਕ ਹੈ ਜੀ। ਹਾਂ, ਟਮਾਟਰੀ ਰੈੱਡ ਜਿਹਾ ਕਲਰ ਆ, ਬਹੁਤ ਸੋਹਣਾ ਪੀਸ। ਨੰਬਰ ਰਹੇਗਾ 2। ਇੰਨਾ ਕੁ ਜ਼ਿਆਦਾ ਸੋਹਣਾ ਪੀਸ ਹੈ, ਤੁਸੀਂ ਕਿਸੇ ਨੂੰ ਗਿਫਟ ਦਿਓ ਅਗਲਾ ਤਾਂ ਵੀ ਖੁਸ਼। ਜੇ ਤੁਸੀਂ ਆਪਣਾ ਸਟਿਚ ਕਰਵਾਓ, ਹਾਂ, ਤਾਂ ਵੀ ਵਧੀਆ। ਦੇਖੋ ਪੂਰੀ ਮਾਡਲ ਦੀ ਲੁੱਕ, ਪੈਂਟ ਸੂਟ ਬਣਵਾਓ, ਕੁਝ ਬਣਵਾਓ, ਗਲੇ ਤੇ ਥੋੜਾ ਜਿਹਾ ਕੰਮ, ਸਿੰਪਲ ਸੋਬਰ। ਨੰਬਰ 3, ਰੇਟ ਰਹੇਗਾ 1190 ਰੁਪਏ। ਫੁੱਲ ਲੰਬਾ ਚੌੜਾ ਦੁਪੱਟਾ, ਫੁੱਲ ਲੰਬਾ ਚੌੜਾ ਦੁਪੱਟਾ ਦੇਖੋ, ਠੀਕ ਹੈ। ਨੰਬਰ ਰਹੇਗਾ 3। ਕਲਰ ਆਏ ਚਾਰ, ਚਾਰੋਂ ਇਹੋ ਜਿਹੇ ਕਲਰ ਆਏ ਵੀ ਕੋਈ ਕਲਰ ਆਪਣਾ ਛੱਡਣ ਵਾਲਾ ਨਹੀਂ ਹੈ। ਇਹ ਵਾਲੇ ਵੀ ਨਾ ਕਾਫੀ ਕਸਟਮਰਸ ਨੂੰ ਨਹੀਂ ਮਿਲ ਪਾਉਂਦੇ, ਇਸ ਕਰਕੇ ਫਿਰ ਕਦੇ 10 ਸੈੱਟ ਮੰਗਵਾਉਂਦੇ ਆ, ਕਦੇ 12 ਸੈੱਟ ਮੰਗਵਾਉਂਦੇ ਆ, ਜਿਸ ਕਰਕੇ ਆਪਣੇ ਹੁਣ ਵੀ ਕਈ ਮੈਡਮਾਂ ਦੇ ਮੈਸੇਜ ਆਏ ਤੇ ਕਿ ਉਹ ਮੋਡਾਲ ਮਸਲੀਨ ਕਦ ਲੈ ਕੇ ਆਉਂਗੇ। ਕਈਆਂ ਦੇ ਘਰੇ ਪਹੁੰਚ ਵੀ ਜਾਂਦੇ ਆ, ਉਹਨਾਂ ਨੂੰ ਇੰਨਾ ਕੁ ਜ਼ਿਆਦਾ ਕੱਪੜਾ ਪਸੰਦ ਆਉਂਦਾ ਆ। ਹਰ ਜੇ ਤੁਸੀਂ ਵਿਆਹ ਫੰਕਸ਼ਨ ਤੇ ਵੀ ਆਪਣੇ ਗਿਫਟ ਵੀ ਦੇਣਾ ਆਪਣੇ ਕਿਸੇ ਖਾਸ ਨੂੰ, ਤਾਂ ਬਹੁਤ ਅੱਛੇ ਤੁਹਾਨੂੰ ਰੇਂਜ ਦੇ ਵਿੱਚ ਸੂਟ ਪੈ ਰਹੇ ਹੈ। ਪੂਰਾ ਸੈੱਟ ਲੈਣਾ ਚਾਹੁੰਦੇ ਆ, ਪੂਰਾ ਸੈੱਟ ਲੈ ਸਕਦੇ ਹੋ। ਨੰਬਰ ਰਹੇਗਾ 4। ਹੁਣ ਇਹ ਸਾਰੇ ਤੁਹਾਨੂੰ ਨਾ, ਇਹ ਦੇਖੋ ਜਿੰਨੇ ਵੀ ਹੈ ਪੂਰੇ ਪੂਰੇ ਸੈੱਟ ਮਿਲेंगे। ਇਹ ਚਾਰ ਕਲਰ, ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ ਫਟਾਫਟ ਬੁੱਕ ਕਰਾ ਲੈਣਾ। ਹੁਣ ਦਿਖਾਵਾਂਗੇ ਤੁਹਾਨੂੰ ਇਹਦਾ ਇੱਕ ਪੀਸ ਬਚਿਆ ਵਾ ਜਿਹੜਾ ਪਹਿਲਾਂ ਬਚਿਆ ਵਾ ਸੀ, ਇਹ ਵੀ 1190 ਰੁਪਏ ਦਾ ਰਹੇਗਾ। ਆ ਲਓ, ਇਹਦੇ ਵਿੱਚ ਇਹ ਗ੍ਰੀਨ ਕਲਰ ਹੈ। ਖੋਲੀ ਮੋਨਾ ਇਹਦਾ ਦੁਪੱਟਾ। ਆ ਦੇਖੋ, ਇਹ ਰਹੇਗਾ। ਕਲਰ ਚਾਰਟ ਅਲੱਗ ਆ ਜਾਂਦਾ ਨਾ, ਪਹਿਲਾਂ ਅਲੱਗ ਸੀ, ਹੁਣ ਹੋਰ ਵੀ ਬੜਾ ਸੋਹਣਾ ਬ੍ਰਾਈਟ ਕਲਰ ਆਇਆ। ਦੇਖੋ ਇਹ ਗ੍ਰੀਨ ਜੇ ਕਿਸੇ ਨੂੰ ਪਹਿਲਾਂ ਵਾਲਾ ਲੈਣਾ, ਇਹ ਜਰੀ ਦਾ ਕੰਮ ਕਰਿਆ ਵਾ, ਉਹ ਧਾਗੇ ਦਾ ਜਿਹੜਾ ਹੋਣਾ ਇਹ ਸਾਰਾ ਧਾਗੇ ਦਾ, ਇਹ ਜਰੀ ਦਾ, ਠੀਕ ਹੈ ਜੀ, ਦੇਖ ਲੈਣਾ। ਨੰਬਰ ਰਹੇਗਾ 5, ਰੇਟ ਰਹੇਗਾ 1190 ਰੁਪਏ। ਹੁਣ ਦਿਖਾਵਾਂਗੇ ਤੁਹਾਨੂੰ ਰਾਮਟੈਕਸ ਦੇ ਜਿਹੜੇ ਤੁਹਾਡੇ ਹੈਗੇ ਆ ਸੁਪਰ ਹਿੱਟ ਡਿਜ਼ਾਈਨ, ਜੋ ਕਿ ਆਪਣੀ ਵੀਡੀਓ ਦੇ ਵਿੱਚ ਬਾਰ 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 ਆ ਰਹੇ ਹੈ। ਆ ਦੇਖੋ ਜੀ, ਉਸ ਦਿਨ ਇਹ ਇੰਨੇ ਸੈੱਟ ਦਿਖਾਏ ਸੀ, ਇੰਨੇ ਫੇਰ ਆਏ। ਇਹਦੇ ਵਿੱਚ ਇੱਕ ਕਲਰ ਹੈ ਜਿਹੜਾ ਮੈਂ ਆਪਣਾ ਵੀ ਸਟਿਚ ਕਰਾਇਆ, ਉਹਦੀ ਜ਼ਿਆਦਾ ਡਿਮਾਂਡ ਆਂਦੀ ਹੈ, ਜਿਹੜਾ ਇਸ ਰੰਗ ਦਾ ਆ। ਉਹ ਸਾਰੇ ਸੈੱਟਾਂ ਦੇ ਵਿੱਚੋਂ ਫੇਰ ਨਿਕਲ ਗਿਆ ਜੀ। ਇਹ ਦੇਖੋ, ਇਹ ਸਾਰੇ 10 ਸੈੱਟ ਹੁਣ ਉਹਨਾਂ ਤੋਂ ਬਾਅਦ ਆਏ ਆ, ਇੰਨੇ ਇੰਨੇ ਕੁ ਪੀਸ ਬਚੇ ਆ ਬਸ। ਆ ਲਓ, ਇਹ ਤੁਹਾਨੂੰ ਇੱਕ ਵਾਰੀ ਕਲਰ ਖੋਲ ਕੇ ਦਿਖਾ ਦਿੰਦੀ ਹੈ, ਕਿਉਂਕਿ ਸ਼ਾਇਦ ਹੁਣ ਇਹਦੀ ਲਾਸਟ ਹੀ ਵੀਡੀਓ ਹੈ, ਠੀਕ ਹੈ ਜੀ। ਇਹਨਾਂ ਰੰਗਾਂ ਦੀ ਹੀ ਬੁਕਿੰਗ ਚੱਲੇਗੀ ਜੀ, ਸਿਰਫ ਤਿੰਨ ਕਲਰਾਂ ਦੀ। ਰੇਟ ਵੀ ਤੁਹਾਨੂੰ ਬਹੁਤ ਪਿਆਰਾ ਜਿਹਾ ਮਿਲ ਰਿਹਾ। 1968 ਵਾਲਾ ਸੂਟ ਹੈ, 1899 ਰੁਪਏ ਚ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਸੂਟ ਦਹਾਂਗੇ ਜੀ। ਇਹ ਰਾਮਟੈਕਸ ਬ੍ਰਾਂਡ ਹੈ ਜੀ, 100% ਕਾਟਨ ਹੈ, ਬਿਲਕੁਲ ਪਿਓਰ ਕਾਟਨ, ਠੀਕ ਹੈ ਜੀ। ਇੱਥੇ ਪੈਚ ਵਰਕ ਐਮਬਰਾਇਡਰੀ ਹੋਈ ਵੀ ਹੈ, ਵਿਦਆਊਟ ਲਾਈਨਿੰਗ ਪੀਸ ਬਣੇਗਾ। ਘੇਰਾ 26-27 ਇੰਚ ਤੱਕ ਹੈ, ਆਲ ਓਵਰ ਨਿੱਕੀਆਂ ਬੁੱਟੀਆਂ ਦਾ, ਜਿੰਨੇ ਐਨ ਦੇਸੀ ਘੀ ਵਰਗਾ ਕੱਪੜਾ, ਬਿਲਕੁਲ ਪਾਣਾ ਤੇ ਹੰਢਾਣਾ ਇੱਕ ਨੰਬਰ ਦਾ ਪੀਸ। ਬੜਾ ਸੋਹਣਾ ਜਿਹਾ ਦੁਪੱਟਾ ਟੈਬੀ ਦਾ, ਦੇਖੋ ਜੀ, ਬੜਾ ਸੋਹਣਾ ਟੈਬੀ ਦਾ ਦੁਪੱਟਾ। ਜਿਹੜੀ ਇਹ ਚੀਜ਼ ਹੈ ਨਾ, ਇਹ ਅਸੀਂ ਯੂਜ਼ ਕਰੀ ਹੋਈ ਹੈ। ਮੈਂ ਇਹ ਸੂਟ ਸਟਿਚ ਕਰਾ ਕੇ ਧੋ ਧੋ ਕੇ ਪਾਉਂਦੀ ਹਾਂ, ਟਸ ਤੋਂ ਮਸ ਨਹੀਂ ਹੁੰਦਾ, ਬੜਾ ਸੋਹਣਾ ਜਿਹਾ ਰਹਿੰਦਾ ਆ। ਲੇਸ ਲੂਸ ਦੀ ਫਿਨਿਸ਼ਿੰਗ ਹੈ, ਅੰਦਰ ਬਾਹਰ ਪਾਉਣ ਦਾ ਵੀ ਬੜਾ ਫਸਟ ਕਲਾਸ ਸੂਟ ਹੈ। ਨੰਬਰ ਰਹੇਗਾ 6, ਠੀਕ ਹੈ ਜੀ। ਕਲਰ ਆਪਸ਼ਨ ਦੇਖ ਲਓ ਤੁਸੀਂ ਆਪਣੇ। ਨੰਬਰ ਰਹੇਗਾ 7, ਖੋਲ ਦੋ। ਆ ਦੇਖੋ ਜੀ, ਫਿਰੋਜ਼ੀ ਕਲਰ, ਦੇਖੋ, ਹੈ ਨਾ, ਕੱਪੜਾ ਹੀ ਮਲਾਈ ਵਰਗਾ ਹੈ, ਜਿਹਨੂੰ ਕਾਟਨ ਦਾ, ਕਿਉਂਕਿ ਹੁਣ ਤੁਹਾਨੂੰ ਅੱਗੇ ਅੱਗੇ ਕਾਟਨ ਨਹੀਂ ਮਿਲੇਗੀ ਜੀ। ਬਸ ਹੁਣ ਆਪਾਂ ਨੇ ਜੇ ਕਾਟਨ ਇੱਕ ਵਾਰ ਬੰਦ ਕਰਤੀ, ਫਿਰ ਵੀਡੀਓ ਦੇ ਵਿੱਚ ਕਾਟਨ ਨਹੀਂ ਆਏਗੀ। 2-4 ਦਿਨ ਜਿਹੜਾ ਆਪਾਂ ਕਾਟਨ ਦਾ ਸਟਾਕ ਪਾ ਰਹੇ ਹਾਂ, ਫਟਾਫਟ ਬੁਕਿੰਗ ਕਰਾ ਲੈਣੀ ਹੈ। ਇਹ ਤਾਂ ਇੰਨੇ ਕੁ ਜ਼ਿਆਦਾ ਸੋਹਣਾ ਸੂਟ ਆ ਵੀ ਜੋ ਥੋੜਾ ਸਰਦੀ ਦੇ ਵਿੱਚ ਵੀ ਨਹੀਂ ਪਾਣਾ ਪਸੰਦ ਕਰਦੇ ਨਾ, ਤੇ ਉਹ ਵਾਲੇ ਵੀ ਇਹਨੂੰ ਆਪਣਾ ਆਰਾਮ ਨਾਲ ਵੇਅਰ ਕਰ ਸਕਦੇ ਆ। ਲਓ ਜੀ, ਇਹ ਅਨੀਅਨ ਸ਼ੇਡ ਦਿਖਾਵਾਂਗੀ ਤੁਹਾਨੂੰ, ਇਹ ਦਿਖਾਵਾਂਗੀ ਪਿਆਜੀ ਕਲਰ। ਆ ਲਓ ਜੀ, ਇਹ ਅਸੀਂ ਸਾਰੇ ਸੈੱਟ ਮੰਗਵਾ ਲਏ ਜਿੰਨੇ ਸਾਨੂੰ ਮਿਲੇ। ਆ ਲਓ ਜੀ, ਅਨੀਅਨ ਸ਼ੇਡ, ਠੀਕ ਹੈ, ਫਲਾਵਰ ਐਮਬਰਾਇਡਰੀ, ਹਰ ਚੀਜ਼ ਸਿਰਫ 1899 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। ਰਾਮਟੈਕਸ ਬ੍ਰਾਂਡ ਹੈ ਜੀ, 100% ਕਾਟਨ ਆ। ਵੈਸੇ ਰਾਮਟੈਕਸ ਬ੍ਰਾਂਡ ਅਸੀਂ ਸਵੀਟੀ ਕਲੈਕਸ਼ਨ ਤੇ ਪਾਉਂਦੇ ਆ, ਬਟ ਕੁਆਂਟੀਟੀ ਦੇ ਵਿੱਚ ਹੈਗਾ ਆ, ਕਿਉਂਕਿ ਇੱਧਰ ਆਰਡਰ ਬਹੁਤ ਜ਼ਿਆਦਾ ਹੋ ਜਾਂਦੇ ਆ। ਨੰਬਰ ਰਹੇਗਾ 8, ਠੀਕ ਹੈ ਜੀ। ਲੋ ਜੀ, ਹੁਣ ਜਿਹੜੇ ਮੈਂ ਤੁਹਾਨੂੰ ਇਹ ਸੂਟ ਦਿਖਾਵਾਂਗੀ, ਇਹ ਰੀਵਾ ਬ੍ਰਾਂਡ ਦੇ ਆ, ਜੋ ਸਭ ਤੋਂ ਸੁਪੀਰੀਅਰ ਕਾਟਨ ਹੁੰਦੀ ਹੈ, ਸਭ ਤੋਂ ਵਧੀਆ ਇਹਨਾਂ ਦਾ ਕੱਪੜਾ ਹੁੰਦਾ ਆ, ਜੋ ਸਭ ਤੋਂ ਹਾਈ ਲੈਵਲ ਤੇ। ਦੇਖੋ, 900 ਤੋਂ ਸਟਾਰਟ ਹੋ ਜਾਂਦੀ ਹੈ ਰੀਵਾ ਤੇ 2000 2500 ਤੱਕ ਆਂਦੀ ਹੈ। ਜਿਹੜੇ 2500 ਵਾਲੇ ਸੂਟ ਸੇਲ ਹੁੰਦੇ ਨਾ, ਉਹੀ ਸੂਟ ਆ, ਪਰ ਮੇਰੇ ਕੋਲ ਸਿਰਫ ਬਚੇ ਹੋਏ 2, 4, 6, 8, 10, 11, 11 ਸੂਟ ਸਾਰੇ ਆ ਜੀ। ਅੱਜ ਤੁਹਾਨੂੰ ਫਲੈਟ 1499 ਰੁਪਏ ਚ ਦੇਣਾ। ਇਹਨਾਂ ਵਿੱਚ 1800 ਰੁਪਏ, 1900 ਰੁਪਏ ਤੋਂ ਘੱਟ ਕੋਈ ਨਹੀਂ ਸੇਲ ਕਰ ਸਕਦਾ ਕੋਈ ਵੀ, ਕਿਉਂਕਿ ਰੇਟ ਇਹਨਾਂ ਦਾ ਮਹਿੰਗਾ, ਮੇਰੇ ਵੀ ਮਹਿੰਗੇ ਆਏ ਹੋਏ ਆ। ਬਟ ਮੈਂ ਅੱਜ 1499 ਰੁਪਏ ਚ ਕੱਢਣਾ ਹੈ, ਕਿਉਂਕਿ ਅਸੀਂ ਕਰ ਰਹੇ ਹਾਂ clearance sale, ਕਿਉਂਕਿ ਹੁਣ ਸਾਡਾ ਸਰਦੀ ਦਾ ਸਟਾਕ ਸ਼ੁਰੂ ਹੋਣ ਵਾਲਾ ਹੈ ਜੀ 2-4 ਦਿਨਾਂ ਦੇ ਵਿੱਚ। ਇਸ ਕਰਕੇ ਜਿਹੜਾ ਵੀ ਤੁਹਾਨੂੰ ਇਹਦੇ ਵਿੱਚੋਂ ਸਮਝ ਆਏਗਾ, ਬਿਲਕੁਲ ਦੇਰੀ ਨਹੀਂ ਕਰਨੀ, ਬਸ ਤੁਸੀਂ ਸਿਰਫ ਯੈਸ ਨੋ ਕਰਾ ਕੇ ਪੇਮੈਂਟ ਕਰਨੀ ਹੈ। ਚੀਜ਼ ਤੁਹਾਡੀ ਇੱਕ ਨੰਬਰ ਆ। ਦੇਖੋ ਜੀ, ਸਭ ਤੋਂ ਪਹਿਲਾ ਪੀਸ। ਲੈ ਬੇਟੇ, ਦੁਪੱਟਾ ਖੋਲ ਦੇ। 1499, ਪਿਓਰ ਕਾਟਨ, ਤੁਹਾਨੂੰ ਸਮਝ ਆ ਜਾਊਗੀ ਕਿਹੜਾ ਸੂਟ ਆ ਇਹ, ਠੀਕ ਹੈ। ਬਿਲਕੁਲ 100% ਸੁਪੀਰੀਅਰ ਕਾਟਨ। 1800, ਕੋਈ 2000 ਤੇ ਕੋਈ 2200, ਇਸ ਰੇਂਜ 'ਚ ਸੂਟ ਸੇਲ ਹੁੰਦੇ ਆ ਜੀ। ਦੇਖੋ, ਇਹ ਘੇਰਾ ਆ, ਠੀਕ ਆ। ਇਹ ਤੁਹਾਨੂੰ ਇੱਧਰ ਸਲੀਵਸ ਮਿਲ ਰਹੀਆਂ, ਬਹੁਤ ਸੁਪੀਰੀਅਰ ਫੈਬਰਿਕ। ਇਹ ਪੂਰੀ 3 ਮੀਟਰ ਦੀ ਬਹੁਤ ਸੁਪੀਰੀਅਰ ਤੁਹਾਨੂੰ ਕਾਟਨ ਦੀ ਬਾਟਮ ਮਿਲੇਗੀ। ਬਾਕੀ ਜਿਨ੍ਹਾਂ ਨੂੰ ਪਹਿਚਾਣ ਹੈ, ਉਹ 1 ਮਿੰਟ ਚੀਜ਼ ਪਛਾਣ ਜਾਂਦੇ ਆ ਵੀ ਕਿਹੜੀ ਆ, ਠੀਕ ਹੈ ਜੀ। ਨੰਬਰ ਰਹੇਗਾ 9, ਸ਼ਿਪਿੰਗ ਕਿਸੇ ਦੀ ਨਹੀਂ ਤੁਸੀਂ ਦੇਣੀ। ਆ ਲਓ ਜੀ, ਇਹ ਤੁਹਾਡਾ ਬਹੁਤ ਪਿਆਰਾ ਜਿਹਾ ਦੁਪੱਟਾ, ਠੀਕ ਆ, ਬਹੁਤ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ, ਬਿਲਕੁਲ ਖੰਭ ਵਰਗਾ, ਰੀਵਾ ਬ੍ਰਾਂਡ ਦਾ ਰਹੇਗਾ, ਠੀਕ ਆ। ਨੰਬਰ ਰਹੇਗਾ 9। ਨੈਕਸਟ ਪੀਸ, ਨੰਬਰ ਰਹੇਗਾ 10। ਤੁਸੀਂ ਇਹਨਾਂ ਦੇ ਨਾਲ ਦੇ ਸਾਡੇ ਤੋਂ ਖਰੀਦੇ ਹੋਏ ਵੀ ਹੈਗੇ ਆ, 1899, 1999, ਇਹੀ ਰੇਟ ਸੀ ਜੀ ਇਹਨਾਂ ਦਾ ਫਰੈਸ਼ ਦੇ ਵਿੱਚ, ਜਿਸ ਟਾਈਮ ਇਹ ਸੈੱਟ ਆਏ ਸੀ, ਕਿਉਂਕਿ ਸਾਡੀ ਵੀ ਖਰੀਦ ਇਹਨਾਂ ਦੀ ਮਹਿੰਗੀ ਆ, ਠੀਕ ਹੈ ਜੀ। ਪਰ ਅੱਜ ਤੁਹਾਨੂੰ ਖਰੀਦ ਤੋਂ ਵੀ ਘੱਟ ਰੇਟ ਤੇ, ਕਾਫੀ ਘੱਟ ਰੇਟ ਤੇ ਆਪਾਂ ਸੂਟ ਦੇ ਰਹੇ ਹਾਂ। ਦੇਖੋ ਜੀ, ਇਹ ਐਮਬਰਾਇਡਰੀ ਆ, ਠੀਕ ਆ, ਦੋਨੋਂ ਕੋਣਿਆਂ ਤੇ।
ਇਹ ਤੁਹਾਡਾ ਹੈਮਿੰਗ ਪਾਰਟ ਹੈ, ਠੀਕ ਹੈ, ਰੀਵਾ ਬ੍ਰਾਂਡ ਦਾ ਹੈ। ਸਾਈਡ ਤੇ ਤੁਹਾਨੂੰ ਬਾਜੂਆਂ ਮਿਲ ਰਹੀਆਂ। ਨੰਬਰ ਰਹੇਗਾ 10। ਇਹ ਮਿਲੇਗੀ ਤੁਹਾਨੂੰ ਬਹੁਤ ਸੁਪੀਰੀਅਰ ਕਾਟਨ ਦੀ ਬਾਟਮ, ਬਿਲਕੁਲ ਲਾਈਟ weight ਕਾਟਨ। ਇਹ ਮਿਲੇਗਾ ਦੁਪੱਟਾ। ਲਓ ਜੀ, ਨੰਬਰ ਰਹੇਗਾ ਇਸ ਪੀਸ ਦਾ 10। ਫੜੋ ਆਪ ਮਨਾ, ਆ ਲਓ ਜੀ, 10 ਨੰਬਰ। ਆ ਦੇਖੋ, ਠੀਕ ਹੈ, ਬਹੁਤ ਹਾਈ ਕਲਾਸ ਚੀਜ਼ਾਂ, ਬਿਲਕੁਲ ਸੌਫਟ, ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੈ ਜਾਂ ਕੁਛ ਹੈ, ਕਿਉਂਕਿ ਕਈ ਕਸਟਮਰ ਇਹੋ ਜਿਹੇ ਹੁੰਦੇ ਆ ਜੋ ਸਰਦੀ ਦੇ ਵਿੱਚ ਵੀ ਆਪਣਾ ਕਾਟਨ ਪ੍ਰੈਫਰ ਕਰਦੇ ਆ ਕਿ ਅਸੀਂ ਤਾਂ ਕਾਟਨ ਹੀ ਪਾਣਾ ਆ, ਹਰ ਉਹ ਵੀ ਬਿਲਕੁਲ ਸੌਫਟ ਵਾਲਾ। ਆ ਦੇਖੋ, ਇਹ ਸੂਟ ਦੇਖੋ ਹੁਣ, ਇਹ ਬਾਟਮ ਬਿਲਕੁਲ ਲੈਸ ਰੇਟ ਤੇ ਤੁਹਾਨੂੰ ਮਿਲ ਰਿਹਾ। ਨੰਬਰ ਰਹੇਗਾ 11। ਇਹ ਮਿਲੇਗਾ ਇਸ ਪੀਸ ਦਾ ਦੁਪੱਟਾ, ਦੇਖੋ ਜੀ, ਠੀਕ ਹੈ, ਨੰਬਰ ਰਹੇਗਾ 11। ਇਹ ਐਮਬਰਾਇਡਰੀ ਹੈ, ਘੇਰਾ ਇਹ ਹੈ। ਨੈਕਸਟ ਪੀਸ ਇਹ ਰਹੇਗਾ, ਦੇਖੋ ਕਲਰ, ਇਹ ਫਰੰਟ ਟਾਈ ਪੱਟੀ ਐਮਬਰਾਇਡਰੀ ਦੀ, ਇਹ ਤੁਹਾਡਾ ਹੈਮਿੰਗ ਪਾਰਟ, ਇਹ ਬਾਟਮ, ਨੰਬਰ ਰਹੇਗਾ 12। ਇਹ ਮਿਲੇਗਾ ਬਿਲਕੁਲ ਸੌਫਟ ਐਂਡ ਸਮੂਥ ਦੁਪੱਟਾ, ਠੀਕ ਹੈ ਜੀ। ਨੈਕਸਟ ਪੀਸ ਇਹ ਰਹੇਗਾ, ਲਓ ਜੀ, ਵਿਦਆਊਟ ਲਾਈਨਿੰਗ ਅੱਜ ਸਾਰੇ ਪੀਸ ਬਣਨ ਵਾਲੇ हैं, ਜਿਤਨੇ ਵੀ ਪੀਸ ਦਿਖਾ ਰਹੇ ਹਾਂ ਵਿਦਆਊਟ ਲਾਈਨਿੰਗ ਬਣੇਂਗੇ। ਨੰਬਰ ਰਹੇਗਾ 13, ਠੀਕ ਹੈ ਜੀ। ਆ ਦੇਖ, ਨੰਬਰ 13, ਠੀਕ ਹੈ ਜੀ। ਨੈਕਸਟ ਪੀਸ ਇਹ ਦੇਖੋ, ਹੁਣ ਤੁਸੀਂ ਪਛਾਣੋਗੇ ਵੀ ਹਾਂ ਅਸੀਂ ਇਹ ਸੂਟ ਖਰੀਦੇ ਸੀ, ਕਿਉਂਕਿ ਇਹ ਬਹੁਤ ਸੈੱਟ ਆਏ ਸੀ, 1900 ਰੁਪਏ 'ਚ ਸੀ ਇਹ ਸੂਟ ਹੀ, ਬਹੁਤ ਮਹਿੰਗਾ ਸੀ। ਬਿਲਕੁਲ ਜਿਹੜਾ ਸਭ ਤੋਂ ਸੁਪੀਰੀਅਰ ਕਾਟਨ ਹੁੰਦੀ ਹੈ ਨਾ, ਉਹ ਫੈਬਰਿਕ ਆ। ਇਹ ਤੁਹਾਡਾ ਘੇਰੇ ਤੇ ਲੇਸ, ਇਹ ਦੇਖੋ, ਇਹ ਵੀ ਬੜੇ ਫਾਈਨ ਕੱਪੜੇ ਦੇ ਵਿੱਚ ਇਹਦੀ ਬਾਟਮ ਚਿਕਨ ਦੇ ਫਾਈਨ ਫੈਬਰਿਕ ਦੇ ਵਿੱਚ। ਨੰਬਰ ਰਹੇਗਾ 14, ਬਿਲਕੁਲ ਮਸਲੀਨ ਦਾ ਸੌਫਟ ਦੁਪੱਟਾ, ਠੀਕ ਹੈ ਜੀ, ਨੰਬਰ 14। ਨੈਕਸਟ ਪੀਸ ਇਹ ਰਹੇਗਾ, ਨੰਬਰ ਰਹੇਗਾ ਇਸ ਪੀਸ ਦਾ 15। ਦੇਖੋ, ਇਹ ਐਮਬਰਾਇਡਰੀ ਹੈ, ਠੀਕ ਹੈ, ਬੜੀ ਸੋਹਣੀ। ਇਹ ਵੀ ਤੁਹਾਨੂੰ ਕਢਾਈ ਮਿਲ ਰਹੀ ਹੈ। ਇਹ ਘੇਰਾ ਹੈ, ਇਹ ਬਾਟਮ ਹੈ। ਨੰਬਰ ਰਹੇਗਾ ਇਸ ਪੀਸ ਦਾ 15। ਇਹ ਮਿਲੇਗਾ ਦੁਪੱਟਾ, ਠੀਕ ਹੈ। ਨੈਕਸਟ ਇੱਕ ਇਹਦਾ ਲਾਸਟ ਪੀਸ, ਲਓ ਜੀ, ਇਹ ਟਾਈ ਪੱਟੀ, ਇਹ ਘੇਰਾ, ਠੀਕ ਹੈ ਜੀ। ਨੰਬਰ ਰਹੇਗਾ 16। ਇਹ ਪੀਚ ਜਿਹੇ ਕਲਰ 'ਚ ਸੂਟ ਹੈ। ਇਹ ਦੁਪੱਟਾ, ਬੜੇ ਸਰਦਾਰੀ ਜਿਹੇ ਸੂਟ ਹੈ, ਬੜੇ ਸੌਫਟ ਸੌਫਟ। ਜਿਨ੍ਹਾਂ ਨੂੰ ਅੱਛਾ ਕੱਪੜਾ ਪਾਣਾ ਆ ਤੇ ਰੇਟ ਤੁਹਾਨੂੰ ਬਹੁਤ ਲੈਸ ਦੇ ਵਿੱਚ ਮਿਲ ਰਿਹਾ, ਫਟਾਫਟ ਬੁੱਕ ਕਰਾ ਲੈਣਾ। ਹੁਣ ਨਾ ਦੇਖੋ, ਇਹ ਤਿੰਨ ਪੀਸ ਹੈ ਆਪਣੇ ਕੋਲ। ਇਹ ਖੁਸ਼ਬੂ ਵਾਲੇ ਸੂਟ ਹੈ, ਰਸ਼ੀਅਨ ਬ੍ਰਾਂਡ ਦੇ, ਠੀਕ ਹੈ ਜੀ। ਇਹ 2100 ਰੁਪਏ ਦਾ ਸੂਟ ਹੈ ਜੀ ਸਾਡਾ, 2100 ਦਾ। 2100 ਤੋਂ ਘੱਟ ਅਸੀਂ ਨਹੀਂ ਸੇਲ ਕੀਤਾ, ਬਟ ਅੱਜ ਰਸ਼ੀਅਨ ਬ੍ਰਾਂਡ ਦੇ ਤੁਹਾਨੂੰ ਬਸ ਇਸੇ ਰੇਟ 'ਚ ਹੀ ਕਰ ਦੋ, ਕੋਈ ਨਹੀਂ, ਠੀਕ ਆ, 1499 ਹੀ ਕਰ ਦੋ। ਇਹਦੇ ਵਿੱਚ ਮਤਲਬ ਕਿ ਇੱਕ ਤਰ੍ਹਾਂ ਤੋਂ ਬਸ ਇਹੀ ਹੈ ਕਿ ਜਿੱਦਾਂ ਮੈਂ ਗਿਫਟ ਵੀ ਕਰਦੀ ਹਾਂ ਹਨਾ ਆਪਣੇ ਕਸਟਮਰਸ ਨੂੰ, ਲੱਕੀ ਡਰਾਅ ਕੱਢਦੀ ਹਾਂ, ਬਸ ਉਹ ਲਗਾਓ ਕਿ ਤੁਹਾਡਾ 500 ਰੁਪਏ ਲੱਕੀ ਡਰਾਅ ਨਿਕਲ ਰਿਹਾ, ਜਿਹੜਾ ਵੀ ਤੁਸੀਂ ਇਹਨੂੰ ਪਰਚੇਸ ਕਰ ਰਹੇ ਹੋ। ਕਿਉਂਕਿ ਜਿਸ ਟਾਈਮ ਕੱਪੜਾ ਤੁਹਾਡੇ ਕੋਲ ਜਾਣਾ ਨਾ, ਰਸ਼ੀਅਨ ਬ੍ਰਾਂਡ ਦਾ, ਕਿਤੇ ਵੀ ਪਤਾ ਕਰਨਾ ਇਸ ਸੂਟ ਦਾ ਜੀ, ਇਹ ਸੂਟ ਹੈ ਕਿਹੜਾ। ਦੇਖੋ, ਅਸੀਂ ਦਿੰਦੇ ਆ ਜੀ 2100 ਦਾ, ਬਾਹਰ ਤਾਂ ਤੁਹਾਨੂੰ 2500 ਤੋਂ ਘੱਟ ਕਿਤੇ ਨਹੀਂ ਮਿਲੇਗਾ। ਦੇਖੋ, ਰਸ਼ੀਅਨ ਬ੍ਰਾਂਡ ਦਾ ਰਹੇਗਾ, ਬਹੁਤ ਫਾਈਨ ਫੈਬਰਿਕ, ਇੰਨਾ ਕੁ ਸੌਫਟ ਕੱਪੜਾ ਹੁੰਦਾ ਨਾ ਇਹ। ਲਾਈਨਿੰਗ ਚਾਹੇ ਇਸ ਨੂੰ ਲਗਾਓ ਚਾਹੇ ਨਾ, ਜੇ ਲਗਵਾ ਲਓ ਤਾਂ ਬੈਸਟ ਹੈ। ਇੱਕ ਜਿਨ੍ਹਾਂ ਨੂੰ ਹੈ ਨਾ ਵੀ ਬਿਲਕੁਲ ਮਖਮਲ ਵਰਗਾ ਕੱਪੜਾ ਚਾਹੀਦਾ, ਉਹ ਚੀਜ਼ ਹੈ ਜੀ ਇਹ ਸਭ ਤੋਂ ਫਾਈਨ ਸੁਪੀਰੀਅਰ। ਨੰਬਰ 17, ਤੇ ਇਹਦੇ ਵਿੱਚ ਇੱਕ ਖੁਸ਼ਬੂ ਆਂਦੀ ਆ। ਇਹ ਦੁਪੱਟੇ, ਦੁਪੱਟੇ ਵੀ ਖੂਬ ਲੰਬੇ ਚੌੜੇ, ਬਹੁਤ ਪਿਆਰਾ ਰੰਗ ਹੈ। ਇਹ 1499 ਰੁਪਏ ਚ ਬਹੁਤ ਬੈਨੀਫਿਟ ਦਾ ਤੁਹਾਨੂੰ ਸੌਦਾ ਦੇ ਰਹੇ ਹਾਂ। ਬਸ ਫਟਾਫਟ ਪਿਕ ਕਰ ਲੈਣਾ, ਜਿਹਨੂੰ ਮਿਲ ਗਿਆ ਬਸ ਉਹਨੂੰ ਮਿਲ ਗਿਆ ਇਹ ਸੂਟ, ਕਿਉਂਕਿ ਇਹ ਚੀਜ਼ਾਂ ਹੁਣ ਅਸੀਂ ਦੁਬਾਰਾ ਫਰੈਸ਼ ਚ ਲੈ ਕੇ ਆਉਂਗੇ, ਅਸੀਂ 2100 ਦਾ ਹੀ ਸੇਲ ਕਰਾਂਗੇ ਜੀ। ਇਹ ਤਾਂ ਇੱਕ ਆਪਾਂ ਨੇ clearance sale 'ਚ ਕੱਢੇ ਆ, ਆਪਣੇ ਤਿੰਨ ਪੀਸ ਪਏ ਆ। ਆਹ ਦੇਖੋ, ਦੇਖੋ ਕੱਪੜਾ ਬਿਲਕੁਲ ਸੌਫਟ ਐਂਡ ਸਮੂਥ। ਕਿਸੇ ਹੱਦ 'ਚ ਵੀ ਇਹ ਸੂਟ ਇਸ ਰੇਟ ਦੇ ਵਿੱਚ ਨਹੀਂ ਮਿਲ ਸਕਦਾ। ਪੂਰਾ ਪਾਰਟੀ ਵੇਅਰ ਬੇਸ ਹੈ, ਚਾਹੇ ਥੋੜੀ ਜਿਹੀ ਕਢਾਈ ਕਰਾ ਲਿਓ, ਕਹਿੰਦਾ ਕਹਾਂਦਾ ਸੂਟ ਤੁਹਾਡਾ ਰੈਡੀ ਹੋਵੇਗਾ, ਇੱਕ ਨੰਬਰ ਦਾ ਅੰਦਰ ਬਾਹਰ ਪਾਉਣ ਦਾ, ਠੀਕ ਹੈ। ਨੰਬਰ ਰਹੇਗਾ 18। ਇੱਕ ਇਹਦਾ ਲਾਸਟ ਪੀਸ ਹੋਰ ਆ, ਆ ਦੇਖੋ, ਨੰਬਰ ਰਹੇਗਾ 19। ਲਓ ਜੀ, ਬਸ ਉਹ ਨਹੀਂ ਦਿਖਾਵਾਂਗੇ, ਇੰਨੇ ਕੁ ਦਿਖਾਵਾਂਗੇ ਜੀ, ਕਿਉਂਕਿ ਕੱਲ ਵੀ ਸਾਊਥ ਕਾਟਨ ਦੀ ਵੀਡੀਓ ਪਾਈ ਹੋਈ ਸੀ ਜੀ, ਉਹਨਾਂ ਦਾ ਸਟਾਕ ਥੋੜਾ ਬਹੁਤ ਹੀ ਰਹਿੰਦਾ ਆ, ਜੇ ਰਹਿੰਦਾ ਆ ਤਾਂ, ਨਹੀਂ ਤਾਂ ਸ਼ਾਰਟ ਲਿਸਟ ਜਾ ਰਹੀ ਹੈ ਜਿਹਦੇ ਕੋਲ ਜਾ ਰਹੀ ਹੈ, ਤੇ ਇਸ ਕਰਕੇ ਮੈਸੇਜ ਜ਼ਿਆਦਾ ਸੀ, ਇਸ ਕਰਕੇ ਇੰਨੇ ਕੁ ਹੀ ਪਾਵਾਂਗੇ। ਨੰਬਰ ਰਹੇਗਾ 19। ਲੈ ਜੀ, ਇਹ ਵੀ ਤੁਹਾਨੂੰ ਬੈਨੀਫਿਟ ਦਾ ਇੱਕ ਵਧੀਆ ਜਿਹਾ ਸੌਦਾ ਦੇ ਰਹੇ ਹਾਂ। ਜੇ ਕਿਸੇ ਨੇ ਅਨਾਰਕਲੀ ਬਣਵਾਉਣੀ ਹੈ ਆਪਣੀ ਨੂੰਹ ਵਾਸਤੇ, ਕੁੜੀ ਵਾਸਤੇ, ਫਾਈਨ ਫੈਬਰਿਕ ਭਾਲ ਰਹੇ ਆ ਨਾ, ਬਸ ਫਟਾਫਟ ਬੁੱਕ ਕਰਾ ਲੈਣਾ। ਨੰਬਰ 19। ਇਹ ਹੈ ਅੱਜ ਦੀ ਕਲੈਕਸ਼ਨ। ਨੈਕਸਟ ਵੀਡੀਓ ਫਿਰ ਲੈ ਕੇ ਆਵਾਂਗੇ। Thank you so much.